ਆਹ ਵੇਖੋ ਚੋਰ ਕਿਵੇਂ ਖੋਲ ਰਿਹਾ ਦਰਵਾਜ਼ਾ। ਸ਼ਟਰ ਬੰਦ ਕਰਨ ਵਾਲੇ ਨੇ ਦਰਵਾਜ਼ੇ ਨੂੰ ਕੁੰਡੀ ਕਿਉਂ ਨਹੀਂ ਲਗਾਈ? ਕੌਣ ਹੋ ਸਕਦਾ ਇਸ ਦਾ ਮਾਸਟਰਮਾਈਂਡ? ਇਹ ਵੀਡੀਓ ਤੁਸੀਂ ਪੂਰੀ ਵੇਖੋ ਕਿ ਚੋਰ ਕਿਵੇਂ ਦਰਵਾਜ਼ਾ ਖੋਲ ਰਿਹਾ ਕਿ ਜਿਸ ਨੂੰ ਕੁੰਡੀ ਨਹੀਂ ਲੱਗੀ ਹੋਈ। ਸ਼ਟਰ ਵੀ ਥੋੜਾ ਚੱਕਿਆ ਤੇ ਪਹਿਲਾਂ ਹੀ ਉਸ ਨੂੰ ਆਈਡੀਆ ਹੋਵੇਗਾ ਕਿ ਇਹ ਦਰਵਾਜ਼ਾ ਖੁੱਲਾ ਹੀ ਏ। ਕਿਵੇਂ ਹੱਥ ਲਗਾ ਕੇ ਦਰਵਾਜ਼ਾ ਖੋਲ ਲਿਆ। ਇਸ ਨੂੰ ਤੁਸੀਂ ਵੀ ਵੇਖੋ ਕਿ ਮਾਸਟਰਮਾਈਂਡ ਕੌਣ ਹੋਵੇਗਾ। ਔਰ ਇਹ ਜ਼ਰੂਰ ਵੀਡੀਓ ਵੇਖੋ ਤੇ ਸ਼ੇਅਰ ਜ਼ਰੂਰ ਕਰੋ। ਔਰ ਵੇਖੋ, ਤੁਸੀਂ ਪੂਰੀ ਵੀਡੀਓ ਵੇਖੋ, ਧਿਆਨ ਮਾਰੋ ਕਿ ਕਿਵੇਂ ਉਹ ਅੰਦਰ ਆਉਂਦਾ, ਦਰਵਾਜ਼ਾ ਹੱਥ ਨਾਲ ਖੋਲ ਲੈਂਦਾ ਔਰ ਕੁੰਡੀ ਪਹਿਲਾਂ ਕਿਉਂ ਖੁੱਲੀ ਰਹਿ ਗਈ, ਇਸ ਨੇ ਸੇਫਟੀ ਕਿਉਂ ਨਹੀਂ ਕਰੀ। ਆ ਵੀਡੀਓ ਪੂਰੀ ਵੇਖੋ, ਸ਼ੇਅਰ ਜ਼ਰੂਰ ਕਰਿਓ।
ਅੱਜ ਲੋਕਾਂ ਦੇ ਲੱਖਾਂ ਰੁਪਇਆਂ ਨੂੰ ਚੂਨਾ ਲੱਗ ਜਾਣਾ ਸੀ, ਕਿਉਂਕਿ ਘਰ ਵਾਲੇ ਸੁੱਤੇ ਰਹਿ ਗਏ। ਬਾਹਰ ATM ਜਿਹੜਾ ਉਹ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ। ਵੇਖੋ ਤੁਸੀਂ ਕਿਵੇਂ ਕਟਰ ਦੇ ਨਾਲ ATM ਨੂੰ ਬਿਲਕੁਲ ਕੱਟਿਆ ਜਾ ਰਿਹਾ ਸੀ। ਔਰ ATM ਦੀ ਘਟਨਾ ਜਿਹੜੀ ਆ ਰਾਤ ਦੱਸਦੇ ਆ ਕਿ 1 ਵੱਜ ਕੇ 13 ਮਿੰਟ ਦੀ ਹੈ। ਔਰ ਰਾਤ ਮਿਡ ਨਾਈਟ ਦੇ ਵਿੱਚ ਜਦੋਂ ਇਹ ATM ਦੇ ਉੱਤੇ ਕਾਰਾ ਕਰ ਰਿਹਾ ਸੀ ਤਾਂ ਉਸ ਵੇਲੇ ਸਾਰੇ ਲੋਕ ਸੁੱਤੇ ਹੋਏ ਸਨ। ਧੁੰਦ ਦਾ ਕਹਿਰ ਸੀਗਾ, ਧੁੰਦ ਜ਼ਿਆਦਾ ਸੀ। ਜੋ CCTV ਕੈਮਰੇ ਆ, ਫੁਟੇਜ ਨੂੰ ਕਲੀਅਰ ਨਹੀਂ ਕਰ ਪਾਏ, ਲੇਕਿਨ ਆਹ ਤਸਵੀਰਾਂ ਤੁਸੀਂ ਵੇਖੋ ਕਿ ਇਹ ਕਿਵੇਂ ਹੈ। ਔਰ ਲੋਕਾਂ ਦਾ ਲੱਖਾਂ ਰੁਪਇਆਂ ਦਾ ਨੁਕਸਾਨ ਹੋ ਜਾਣਾ ਸੀ। ਸਾਰਾ ਪੈਸਾ ਲੋਕਾਂ ਦਾ ਜਿਹੜਾ ਹੈ, ਉਹ ਅੱਜ ਲੁੱਟਿਆ ਜਾਣਾ ਸੀ, ਜਿੰਨਾ ਪੈਸਾ ਇਸ ATM ਵਿੱਚ ਹੁੰਦਾ ਹੈ। ਔਰ ਕਈ ਵਾਰ ਤਾਂ ਬੈਂਕ ਵਾਲੇ ਜਿਹੜੇ ਆ ਹੁਣ ਜ਼ਿਆਦਾਤਰ ਪੈਸਾ ATM ਦੇ ਵਿੱਚ ਨਹੀਂ ਛੱਡਦੇ, ਕਿਉਂਕਿ ਰਾਤ ਨੂੰ ਖਾਲੀ ਕਰ ਦਿੰਦੇ ਆ ਕਿ ਕਈ ਵਾਰ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ, ਤਾਂ ਕਿਉਂਕਿ ਲੋਕਾਂ ਦਾ ਨੁਕਸਾਨ ਨਾ ਹੋ ਜਾਵੇ। ਔਰ ਬੈਂਕ ਵਾਲੇ ਸੇਫਟੀ ਤਾਂ ਰੱਖਦੇ ਆ, ਲੇਕਿਨ ਸਰਕਾਰ ਜਿਹੜੀ ਆ ਉਹ ਲਗਾਤਾਰ ATM ਬਹੁਤ ਸਾਰੇ ਖੁੱਲੇ ਛੱਡ ਕੇ ਬੇਫਿਕਰ ਰਹਿੰਦੀ ਆ। ਔਰ ਸਰਕਾਰੀ ਬੈਂਕਾਂ ਦੇ ATM ਦੇ ਬਾਹਰ ਗਾਰਡ ਸੀਗਾ ਜਾਂ ਨਹੀਂ ਸੀਗਾ, ਇਸ ਬਾਰੇ ਅਜੇ ਤੱਕ ਜਾਣਕਾਰੀ ਨਹੀਂ ਪਹੁੰਚੀ। ਅਜੇ ਤੁਹਾਡੇ ਕੋਲ ਅਸੀਂ ਇਹੀ ਵੀਡੀਓ ਦੱਸ ਰਹੇ ਹਾਂ ਕਿ ਆਹ ਤਸਵੀਰਾਂ ਵੇਖੋ, ATM ਕਿਵੇਂ ਕੱਟਿਆ ਜਾ ਰਿਹਾ, ਕਿਵੇਂ ATM ਨੂੰ ਵੱਢ ਕੇ ਇਸ ਵਿੱਚੋਂ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਉਹ ਜੋ ਨੌਜਵਾਨ, ਜੋ ਚੋਰ ਇਸ ਨੂੰ ATM ਨੂੰ ਤੋੜ ਰਿਹਾ ਸੀ, ਉਸ ਦਾ ਲੱਗਦਾ ਹੈ ਕਿ ਗ੍ਰਾਈਂਡਰ ਖਤਮ ਹੋ ਗਿਆ, ਟੁੱਟ ਗਿਆ ਜਾਂ ਖਰਾਬ ਹੋ ਗਿਆ, ਜਿਸ ਕਰਕੇ ATM ਦਾ ਬਚਾਅ ਹੋ ਗਿਆ। ਨਹੀਂ ਤਾਂ ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿ ਕਿੰਨੇ ਲੋਕਾਂ ਦਾ ਪੈਸਾ ਜਿਹੜਾ ਉਹ ਅੱਜ ਖਰਾਬ ਹੋ ਜਾਣਾ ਸੀ। ਔਰ ਇਹ ਤਸਵੀਰਾਂ ਜਿਹੜੀਆਂ ਦੀਨਾਨਗਰ ਹਲਕੇ 'ਚ ਪੈਣ ਵਾਲਾ ਜ਼ਿਲ੍ਹਾ ਗੁਰਦਾਸਪੁਰ ਦਾ ਇਹ ਭਟੋਇਆ ਪਿੰਡ ਆ ਔਰ ਪੰਜਾਬ ਨੈਸ਼ਨਲ ਬੈਂਕ ਦਾ ATM ਹੈ। ਔਰ ਸਰਕਾਰੀ ਬੈਂਕ ਦੇ ATM ਨੂੰ ਵਿੱਚ ਆ ਤੁਸੀਂ ਵੇਖ ਸਕਦੇ ਹੋ ਕਿ ਡਾਕਾ ਜਿਹੜਾ ਉਹ ਮਾਰਿਆ ਗਿਆ। ਔਰ ਤਸਵੀਰਾਂ ਜਿਉਂ-ਜਿਉਂ ਸਾਹਮਣੇ ਆਉਣਗੀਆਂ, ਤੁਹਾਨੂੰ ਹੋਰ ਵੀ ਤਸਵੀਰਾਂ ਸਾਂਝੀਆਂ ਕਰਦੇ ਰਵਾਂਗੇ। ਫਿਲਹਾਲ ਤੁਸੀਂ ਇਹ ਤਸਵੀਰਾਂ ਵੇਖੋ, ਜਾਣਕਾਰੀ ਲਓ। ਔਰ ਪੁਲਿਸ ਮੌਕੇ ਤੇ ਪਹੁੰਚੀ ਆ, ਪੁਲਿਸ ਤਫਤੀਸ਼ ਕਰ ਰਹੀ ਹੈ ਔਰ ਮਾਂਝਾ SHO ਸਾਹਿਬ ਲਗਾਤਾਰ ਇਸ ਨੂੰ ਇਨਵੈਸਟੀਗੇਟ ਕਰ ਰਹੇ ਆ। ਔਰ ਜਦੋਂ ਸਾਡੀ SHO ਸਾਹਿਬ ਨਾਲ ਗੱਲ ਹੋਈ ਆ ਤਾਂ ਉਹਨਾਂ ਦੱਸਿਆ ਕਿ ਅਸੀਂ ਬਹੁਤ ਬਰੀਕੀ ਨਾਲ ਇਸ ਦੀ ਕੋਖ ਕਰ ਰਹੇ ਹਾਂ।
ਔਰ ਇਹ ਜੋ ਏਟੀਐਮ ਹੈ, ਉਸ ਦਾ ਬਚਾਅ ਹੋ ਗਿਆ। ਜੋ ਸਾਨੂੰ ਜਾਣਕਾਰੀ ਮਿਲੀ ਹੈ ਕਿ ਇਸ ਦਾ ਬਚਾਅ ਹੋ ਗਿਆ, ਸਿਰਫ ਇਸ ਨੂੰ ਕੱਟਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਹੋ ਸਕਦਾ ਹੈ ਉਸ ਚੋਰ ਦਾ ਗ੍ਰਾਈਂਡਰ ਵਗੈਰਾ ਖਰਾਬ ਹੋ ਗਿਆ ਹੋਵੇ, ਤਾਂ ਜਿਸ ਕਰਕੇ ਏਟੀਐਮ ਦਾ ਬਚਾਅ ਹੋ ਗਿਆ। ਔਰ ਅਸੀਂ ਸਰਕਾਰ ਨੂੰ ਬੇਨਤੀ ਕਰ ਰਹੇ ਹਾਂ ਕਿ ਸਿਕਿਉਰਿਟੀ ਇਸ ਦੀ ਵਧਾਈ ਜਾਵੇ, ਬੈਂਕਾਂ ਦੀ ਸਿਕਿਉਰਿਟੀ ਵਧਾਈ ਜਾਵੇ। ਔਰ ਬਹੁਤ ਸਾਰੇ ਤਾਂ ਕਈ ਬੈਂਕ ਨੇ ਸਰਕਾਰੀ ਜਿਨ੍ਹਾਂ ਦੇ ਬਾਹਰ ਸਿਕਿਉਰਿਟੀ ਗਾਰਡ ਨਹੀਂ ਹੈ। ਬਹੁਤ ਸਾਰੇ ਏਟੀਐਮ ਸਰਕਾਰੀ ਇਹੋ ਜਿਹੇ ਨੇ ਜਿੱਥੇ ਸਿਕਿਉਰਿਟੀ ਗਾਰਡ ਨਹੀਂ ਹੈ। ਔਰ ਅਸੀਂ ਬੇਨਤੀ ਕਰਦੇ ਹਾਂ ਕਿ ਲੋਕਾਂ ਦਾ ਪੈਸਾ, ਸਰਕਾਰ ਦਾ ਪੈਸਾ ਔਰ ਲੋਕਾਂ ਦੇ ਟੈਕਸ ਦਾ ਪੈਸਾ, ਇਸ ਨੂੰ ਬਿਲਕੁਲ ਵਧੀਆ ਤਰੀਕੇ ਨਾਲ ਯੂਜ਼ ਕੀਤਾ ਜਾਵੇ ਔਰ ਇਹ ਏਟੀਐਮ ਜਿਹੜੇ ਆ ਸੇਫ ਕੀਤੇ ਜਾਣ, ਬੈਂਕ ਸੇਫ ਕੀਤੇ ਜਾਣ ਔਰ ਵੱਧ ਤੋਂ ਵੱਧ ਨਫਰੀ ਜਿਹੜੀ ਆ ਉਹ ਗਾਰਡ ਨਫਰੀ ਵਧਾਈ ਜਾਵੇ। ਔਰ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦੀਨਾਨਗਰ ਜ਼ਿਲ੍ਹਾ ਗੁਰਦਾਸਪੁਰ ਦੀਆਂ ਵਿਖਾ ਰਹੇ ਹਾਂ ਔਰ ਪਟੋਇਆ ਪਿੰਡ ਦੀਆਂ ਵਿਖਾ ਰਹੇ ਹਾਂ। ਪਟੋਇਆ ਪਿੰਡ ਵਿੱਚ ਲੱਗਾ ਇੱਕ ਏਟੀਐਮ ਹੈ, ਜਿਸ ਦੇ ਨਾਲ ਇਹ ਛੇੜਛਾੜ ਹੋਈ ਆ, ਜਿਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ। ਔਰ ਇਹ ਵੀਡੀਓ ਤੁਸੀਂ ਕਿਵੇਂ ਵੇਖਦੇ ਹੋ, ਇਸ ਨੂੰ ਕਮੈਂਟ ਅਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ।